ਤਾਂ ਸਾਡੇ ਦੇ ਹੈ ਤਾਂ ਸੀਨੀਅਰ ਆਗੂ ਕੁਲਦੀਪ ਸਿੰਘ ਵੀ ਅਸੀਂ ਸਾਥੀ ਸਾਥ ਤਾਂ ਦੇਵਾਂਗੇ ਵੀ ਜੇਕਰ ਰਿਟਾਇਰਮੈਂਟ ਤੋਂ ਬਾਅਦ ਸਾਡੇ ਨਾਲ ਜੁੜਨਗੇ। ਪਰ ਜਿਹੜੇ ਆਗੂ ਹੁੰਦੇ ਆ, ਮੇਰੇ ਬਹੁਤ ਆਗੂ ਨਾਲ ਬਾਹਰ ਰਿਹਾ, ਅੱਜ ਵੀ ਰਿਹਾ, ਪਹਿਲਾਂ ਵੀ ਰਿਹਾ। ਸਾਡੇ ਮੰਗਾ ਸਿੰਘ ਪ੍ਰਧਾਨ ਦਾ ਟੀਐਸਯੂ ਦਾ ਪ੍ਰਧਾਨ ਹੁੰਦਾ ਸੀਗਾ। ਹਾਲਾਂਕਿ ਮੈਂ ਜੀਆਈਟੀ ਇੰਪਲਾਈ ਦਾ ਮੈਂਬਰ ਸੀਗਾ, ਆਗੂ ਵੀ ਰਿਹਾ, ਕਨਵੀਨਰ ਵੀ ਰਿਹਾ, ਪਰ ਜੇਕਰ ਉਹਨੂੰ ਕੰਮ ਹੁੰਦਾ ਕੋਈ, ਸਾਨੂੰ ਕੰਮ ਹੁੰਦਾ, ਉਹਨੂੰ ਮੋਬਾਈਲ ਕਰ, ਮੰਗਾ ਸਿੰਘ ਵੀ ਆਇਆ, ਹੁਣੇ ਆਇਆ ਕਹਿੰਦਾ ਸੀਗਾ। ਟੀਐਸਯੂ ਦਾ ਮੈਂ ਮੈਂਬਰ ਹੀ ਸੀਗਾ ਪਹਿਲਾਂ, ਤੇ ਜੇ ਹੁਣ ਮੈਂ ਜੂਨੀਅਰ ਬਣਿਆ, ਪ੍ਰਧਾਨ ਬਣਿਆ ਟੀਐਸਯੂ, ਪਰ ਉਸ ਸਮੇਂ ਮੈਂਬਰ ਨਹੀਂ ਸੀਗਾ। ਪਰ ਆਗੂ ਦਾ ਕੰਮ ਇਹ ਹੁੰਦਾ ਵੀ ਕਿਸੇ ਨੂੰ ਵੀ ਵਿਪਤਾ ਪੈ ਗਈ, ਜੇ ਅਸੀਂ ਕਰਦੇ ਹਾਂ ਗੱਲ ਵੀ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਦਾ ਸਿਧਾਂਤ ਅਪਣਾਉਣ ਵਾਲੀ ਗੱਲ ਕਰਦੇ ਹਾਂ ਆਪਾਂ ਸਾਰੀ, ਮੈਂ ਵੀ ਵਿੱਚੇ ਆਉਣਾ, ਵੀ ਕਿਸੇ ਨੂੰ ਕੋਈ ਵਿਪਤਾ ਪੈ ਗਈ ਉਹਦਾ ਸਾਥ ਦੇਣਾ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਪੰਡਤਾਂ ਦੇ ਇੱਕ ਜਨੇਊ ਬਚਾਉਣ ਦੀ ਖਾਤਰ ਸ਼ਹੀਦੀ ਦਿੱਤੀ ਗੁਰੂ ਤੇਗ ਬਹਾਦਰ ਜੀ ਨੇ। ਗੁਰੂ ਨਾਨਕ ਦੇਵ ਜੀ ਨੂੰ ਸਿਆਲਕੋਟ ਦੀ ਜੇਲ੍ਹ ਵਿੱਚ ਕਿਉਂ ਰੱਖਿਆ ਗਿਆ? ਜੇਲ੍ਹ ਰੱਖਣਾ ਇੱਕੋ ਕਾਰਨ ਸੀ ਵੀ ਗੁਰੂ ਨਾਨਕ ਦੇਵ ਜੀ ਬਾਬਰ ਦੇ ਵਿਰੁੱਧ ਬੋਲਦੇ ਸੀਗੇ। ਉਥੋਂ ਬੀਬੀਆਂ ਰਿਹਾ ਕਰਾਈ ਸਿਆਲਕੋਟ ਜੇਲ੍ਹ ਵਿੱਚੋਂ। ਗੁਰੂ ਹਰਗੋਬਿੰਦ ਸਾਹਿਬ ਨੂੰ ਕਿੱਲੇ ਵਿੱਚ ਕਿਉਂ ਰੱਖਿਆ ਗਿਆ, ਗਵਾਲੀਅਰ ਕਿੱਲੇ ਵਿੱਚ? ਉਸ ਸਮੇਂ ਜਹਾਂਗੀਰ ਬਾਦਸ਼ਾਹ ਦੇ ਵਿਰੁੱਧ ਆਵਾਜ਼ ਉਠਾਉਂਦੇ ਸੀ।